ਹਾਂਜੀ।
ਸਭ ਤੋਂ ਪਹਿਲਾਂ ਤਾਂ ਇੱਥੇ ਪਹੁੰਚੇ ਮੇਰੇ ਸਾਰੇ ਪੱਤਰਕਾਰ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਤੇ ਮੈਂ ਨਾਲ ਹੀ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਡਾ ਹਮੇਸ਼ਾ ਸਹਿਯੋਗ ਦਿੱਤਾ ਹੈ, ਕਾਂਗਰਸ ਪਾਰਟੀ ਦੀ ਆਵਾਜ਼ ਨੂੰ ਘਰ ਘਰ ਤੱਕ ਪਹੁੰਚਾਇਆ ਹੈ ਤੇ ਮੈਂ ਇਹ ਵੀ ਆਸ ਕਰਦੀ ਹਾਂ ਕਿ ਤੁਸੀਂ ਹਮੇਸ਼ਾ ਇੱਦਾਂ ਪਹੁੰਚਾਉਂਦੇ ਰਹੋਗੇ। ਕਾਂਗਰਸ ਪਾਰਟੀ ਲਗਾਤਾਰ ਪਿੰਡਾਂ ਸ਼ਹਿਰਾਂ ਦੇ ਵਿੱਚ ਆਪਣੀ ਕੰਪੇਨ ਦੇ ਵਿੱਚ ਲੱਗੀ ਹੋਈ ਹੈ। ਸਾਡੇ ਸ਼ੇਰ ਸਿੰਘ ਘੁਬਾਇਆ ਜੀ, ਸਾਡੇ ਕੈਂਡੀਡੇਟ ਸਾਹਿਬਾਨ, ਉਹ ਵੀ ਪਿੰਡਾਂ ਦੇ ਵਿੱਚ ਜਾ ਰਹੇ ਨੇ, ਸ਼ਹਿਰਾਂ ਵਿੱਚ ਜਾ ਰਹੇ ਹਨ। ਲਗਾਤਾਰ ਬਹੁਤ ਅੱਛਾ ਰਿਸਪਾਂਸ ਉਹਨਾਂ ਨੂੰ ਮਿਲ ਰਿਹਾ ਹੈ। ਅੱਜ ਕਾਂਗਰਸ ਪਾਰਟੀ ਦੇ ਪੰਜਵੇਂ, ਪੂਰੇ ਭਾਰਤ ਦੇ ਵਿੱਚ ਚੋਣਾਂ ਹੋ ਚੁੱਕੀਆਂ, ਪੰਜਵੇਂ ਫੇਜ਼ ਦੀਆਂ ਚੋਣਾਂ ਹੁਣ ਹੋ ਚੁੱਕੀਆਂ, ਲਗਭਗ 49 ਸੀਟਾਂ ਦੇ ਵਿੱਚ ਹੋ ਚੁੱਕੀਆਂ ਨੇ ਤੇ ਮੈਨੂੰ ਲੱਗਦਾ ਕਿ ਸਾਰੀਆਂ ਸੀਟਾਂ ਦੇ ਉੱਤੇ ਕਾਂਗਰਸ ਨੂੰ ਲਗਭਗ ਲਗਭਗ ਜਿੱਤ ਪ੍ਰਾਪਤ ਹੁੰਦੀ ਦਿਖਦੀ ਹੈ ਔਰ ਰਿਜ਼ਲਟ ਜਲਦੀ ਸਾਡੇ ਸਾਹਮਣੇ ਆ ਵੀ ਜਾਣਗੇ। ਸੋ ਲਗਾਤਾਰ ਅਸੀਂ ਸਾਰੇ ਜਣੇ, ਮੇਰੇ ਨਾਲ ਸ਼ਿਵਾ ਜੀ ਨੇ, ਸ਼ੁਭਦੀਪ ਜੀ ਬਿੱਟੂ ਜੀ ਜ਼ਿਲ੍ਹਾ ਪ੍ਰਧਾਨ ਜੀ ਹੈ, ਸਾਰੀ ਸਾਡੀ ਟੀਮ ਬੈਠੀ ਹੈ, ਔਲਖ ਜੀ ਬੈਠੇ ਨੇ, ਪ੍ਰੋਫੈਸਰ ਬਲਜੀਤ ਗਿੱਲ ਜੀ ਬੈਠੇ ਨੇ, ਸਾਰੇ ਅਸੀਂ ਲੱਗੇ ਹੋਏ ਹਾਂ ਲਗਾਤਾਰ। ਅੱਜ ਅਸੀਂ ਗੱਲ ਕਰੀਏ ਤਾਂ ਅਸੀਂ ਕਾਂਗਰਸ ਪਾਰਟੀ ਦੇ ਮੈਨੀਫੈਸਟੋ ਦੀ ਜਿੱਥੇ ਗੱਲ ਕਰੀਏ, ਜਿੱਥੇ ਰਾਹੁਲ ਗਾਂਧੀ ਜੀ ਨੇ, ਸਾਡੇ ਪਾਰਟੀ ਸੁਪਰੀਮੋ, ਉਹਨਾਂ ਨੇ ਸਾਰਿਆਂ ਨੂੰ ਨਿਆਂ ਦੇਣ ਦੀ ਗੱਲ ਕੀਤੀ, ਚਾਹੇ ਨੌਜਵਾਨਾਂ ਨੂੰ, ਚਾਹੇ ਨਾਰੀ ਸ਼ਕਤੀ ਦੀ ਗੱਲ ਕੀਤੀ ਹੈ, ਚਾਹੇ ਕਿਸਾਨਾਂ ਨੂੰ, ਚਾਹੇ ਮਜ਼ਦੂਰ ਭਰਾਵਾਂ ਨੂੰ ਤੇ ਚਾਹੇ ਕੋਈ ਵੀ ਸਮਾਜਿਕ ਵਰਗ ਹੈ, ਉਹਨਾਂ ਨੂੰ ਨਿਆਂ ਦੇਣ ਦੀ ਗੱਲ ਕੀਤੀ ਹੈ। ਅੱਜ ਅਸੀਂ ਨਾਰੀ ਸ਼ਕਤੀ ਦੀ ਗੱਲ ਕਰੀਏ, ਇੱਕ ਨਾਰੀ ਨਿਆਂ ਦੀ ਗੱਲ ਕਰੀਏ ਤਾਂ ਆਪਾਂ ਦੇਖਿਆ ਹੋਣਾ ਹੈ, ਇੱਕ ਪਾਸੇ ਜਦੋਂ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ ਤਾਂ ਆਮ ਆਦਮੀ ਪਾਰਟੀ ਨੇ ਕਿਹਾ ਸੀਗਾ ਕਿ ਅਸੀਂ ਔਰਤਾਂ ਨੂੰ 1-1 ਹਜ਼ਾਰ ਰੁਪਇਆ ਦੇਵਾਂਗੇ, ਪਰ ਅੱਜ 2.5 ਸਾਲ ਹੋ ਗਏ, ਮੈਨੂੰ ਨਹੀਂ ਲੱਗਦਾ ਕਿਸੇ ਔਰਤ ਨੂੰ 1000 ਰੁਪਇਆ ਮਿਲਿਆ ਹੋਵੇ। 2.5 ਸਾਲ ਦੇ ਹਿਸਾਬ ਨਾਲ ਮੈਨੂੰ ਲੱਗਦਾ 24-25 ਹਜ਼ਾਰ ਰੁਪਇਆ ਉਹਨਾਂ ਦਾ ਬਣ ਗਿਆ ਹੋਣਾ। ਤੇ ਲੋਕ ਸਾਡੇ ਪੰਜਾਬ ਦੇ ਇੰਨੇ ਜਾਗਰੂਕ ਹੈ, ਉਹਨਾਂ ਨੂੰ ਪਤਾ ਸਾਡੇ ਅਧਿਕਾਰ ਕੀ ਨੇ। ਜਦੋਂ ਆਮ ਆਦਮੀ ਪਾਰਟੀ ਵਾਲੇ ਪਿੰਡਾਂ 'ਚ ਜਾਂਦੇ ਆ, ਉਹ ਪੁੱਛਦੀਆਂ ਨੇ ਕਿ ਸਾਡੇ 25,000 ਰੁਪਇਆ ਬਣ ਗਿਆ, ਭਾਈ ਦੱਸੋ ਕਿੱਥੇ ਸਾਡਾ 25,000 ਰੁਪਇਆ। ਸੋ ਵਾਅਦੇ ਕੀਤੇ ਆ ਪਰ ਵਾਅਦੇ ਪੂਰੇ ਨਹੀਂ ਕੀਤੇ, ਤਾਂ ਹੀ ਲੋਕਾਂ ਦੇ ਵਿੱਚ ਦਿਨੋਂ ਦਿਨ ਆਮ ਆਦਮੀ ਪਾਰਟੀ ਦੇ ਪ੍ਰਤੀ ਨਿਰਾਸ਼ਤਾ ਵੱਧਦੀ ਜਾ ਰਹੀ ਹੈ, ਰੋਸ ਵੱਧਦਾ ਜਾ ਰਿਹਾ ਹੈ, ਇਹਨਾਂ ਦਾ ਵਿਰੋਧ ਹੋ ਰਿਹਾ ਹੈ। ਸੋ ਇਸ ਦਾ ਰਿਜ਼ਲਟ ਵੀ ਇਹਨਾਂ ਨੂੰ ਜਲਦੀ ਮਿਲ ਜੂਗਾ, ਕਿਉਂਕਿ ਲੋਕ ਅਸਮਾਨ ਤੇ ਵੀ ਚੜਾ ਸਕਦੇ ਆ ਜਿਹਨੂੰ, ਤਾਂ ਉਹਨੂੰ ਫਰਸ਼ ਤੇ ਵੀ ਉਤਾਰ ਸਕਦੇ ਆ। ਇਹ ਇਹਨਾਂ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ। ਹੁਣ ਜੇ ਮੈਂ ਗੱਲ ਕਰਾਂ, ਜਿਵੇਂ ਰਾਹੁਲ ਗਾਂਧੀ ਜੀ ਮੈਨੀਫੈਸਟੋ ਲੈ ਕੇ ਆਏ ਆ, ਉਹਦੇ ਵਿੱਚ ਨਾਰੀ ਨਿਆਂ ਦੀ ਗੱਲ ਕੀਤੀ ਹੈ। ਦੇਖੋ, ਮੈਂ ਤੁਹਾਨੂੰ ਪਹਿਲੇ ਦੱਸਿਆ ਪੰਜ ਨਿਆਂ, ਅੱਜ ਅਸੀਂ ਨਾਰੀ ਸ਼ਕਤੀ ਦੀ, ਨਾਰੀ ਨਿਆਂ ਦੀ ਗੱਲ ਕਰਾਂਗੇ ਤਾਂ ਉਹਦੇ ਵਿੱਚ ਇੱਕ ਮਹਾਲਕਸ਼ਮੀ ਯੋਜਨਾ ਹੈ, ਮਹਾਲਕਸ਼ਮੀ ਸਕੀਮ ਹੈ, ਜਿਹਦੇ ਰਾਹੀਂ ਹਰ ਗਰੀਬ ਪਰਿਵਾਰ ਦੀ ਇੱਕ ਔਰਤ ਨੂੰ ਸਾਲਾਨਾ 1 ਲੱਖ ਰੁਪਏ ਵਿੱਤੀ ਮਦਦ ਦੇਣ ਦੀ ਗੱਲ ਕੀਤੀ ਹੈ। ਔਰ ਇਹ ਸਿਰਫ ਵਾਅਦਾ ਨਹੀਂ, ਕਿਉਂਕਿ ਕਾਂਗਰਸ ਪਾਰਟੀ ਅਗਰ ਵਾਅਦਾ ਕਰਦੀ ਹੈ ਤਾਂ ਉਹ ਪੂਰਾ ਵੀ ਕਰਦੀ ਹੈ। ਇਹ ਪੂਰਾ ਵੀ ਹੋਊਗਾ, ਕਿਉਂਕਿ ਕਾਂਗਰਸ ਪਾਰਟੀ, ਜਿਵੇਂ ਆਮ ਆਦਮੀ ਪਾਰਟੀ ਨੇ ਬਦਨਾਮ ਕੀਤਾ ਸੀ ਕਿ 70 ਸਾਲਾਂ ਤੋਂ ਕੁਝ ਨਹੀਂ ਕੀਤਾ ਪੁਰਾਣੀਆਂ ਪਾਰਟੀਆਂ ਨੇ, ਅਗਰ ਉਹਨਾਂ ਨੇ ਕੀਤਾ ਹੈ ਨਾ ਪੁਰਾਣੀ ਪਾਰਟੀਆਂ ਨੇ, ਉਹ ਦੱਸਣ ਜੋਗੀਆਂ ਵੀ ਭਾਈ ਅਸੀਂ ਇਹ ਇਹ ਕੰਮ ਕੀਤੇ ਹੈ, ਤੇ ਆਮ ਆਦਮੀ ਪਾਰਟੀ ਪਿੰਡਾਂ 'ਚ ਖੜ ਕੇ, ਲੋਕਾਂ ਮੂਹਰੇ ਖੜ ਕੇ ਦੱਸੇ ਵੀ ਉਹਨਾਂ ਨੇ ਕੀ ਕੀਤੇ ਹੈ। ਸਾਡੇ ਕੋਲੇ ਦੱਸਣ ਨੂੰ ਹੈ ਕਿ ਅਸੀਂ ਕੀ ਕੰਮ ਕੀਤੇ 70 ਸਾਲਾਂ ਦੇ। ਦੂਸਰਾ ਹੈ ਅੱਧੀ ਆਬਾਦੀ ਤੇ ਪੂਰਾ ਹੱਕ, ਜਿਹੜਾ ਕਿ ਜਿਵੇਂ ਨਵੀਂ ਨੌਕਰੀਆਂ ਦੇ ਵਿੱਚ ਔਰਤਾਂ ਨੂੰ ਘੱਟੋ ਘੱਟ 50% ਮਹਿਲਾ ਰਾਖਵਾਂਕਰਨ ਦੀ ਗੱਲ ਕੀਤੀ ਹੈ, ਘੱਟੋ ਘੱਟ 50%। ਸੋ ਇਹ ਰਾਹੁਲ ਗਾਂਧੀ ਜੀ ਹੈ ਜਿਹੜਾ ਕਿ ਸੋਚਦੇ ਨੇ, ਔਰਤਾਂ ਬਾਰੇ ਸੋਚਦੇ ਆ ਕਿ ਉਹਨਾਂ ਨੂੰ ਉਹਨਾਂ ਦੇ ਪੂਰੇ ਹੱਕ ਮਿਲਣੇ ਚਾਹੀਦੇ ਆ, ਉਹਨਾਂ ਨੂੰ ਨੌਕਰੀਆਂ ਦੇ ਵਿੱਚ ਉਹਨਾਂ ਦੇ ਪੂਰੇ ਹੱਕ ਮਿਲਣੇ ਚਾਹੀਦੇ ਆ। ਦੇਖੋ, ਅਗਰ ਔਰਤਾਂ ਘਰ ਨੂੰ ਸੰਭਾਲ ਸਕਦੀਆਂ ਤਾਂ ਉਹ ਸਮਾਜ ਨੂੰ ਸੰਭਾਲ ਸਕਦੀਆਂ, ਉਹ ਨੌਕਰੀ ਵੀ ਕਰ ਸਕਦੀਆਂ, ਉਹ ਕੀ ਨਹੀਂ ਕਰ ਸਕਦੀਆਂ? ਸੋ ਉਹਨਾਂ ਨੂੰ ਪਤਾ ਹੈ ਕਿ ਅਸੀਂ ਜੇ ਇਹਨਾਂ ਨੂੰ ਅੱਗੇ ਲੈ ਕੇ ਆਵਾਂਗੇ ਤਾਂ ਹੀ ਸਾਡੇ ਦੇਸ਼ ਦੀ ਕੀ ਹੈ, ਤਰੱਕੀ ਹੋਊਗੀ। ਇਹ ਸਾਡਾ ਦੇਸ਼ ਹੈ ਜਿੱਥੇ ਹਜੇ ਘੱਟ ਪਰਸੈਂਟ ਔਰਤਾਂ ਨੌਕਰੀ ਕਰ ਰਹੀਆਂ ਨੇ। ਬਾਹਰਲੇ ਦੇਸ਼ਾਂ 'ਚ ਤਾਂ ਮੈਨੂੰ ਲੱਗਦਾ 95% ਔਰਤਾਂ ਕੰਮ ਕਰਦੀਆਂ ਨੇ। ਸੋ ਸਾਨੂੰ ਲੋੜ ਹੈ ਕਿ ਅਸੀਂ ਔਰਤਾਂ ਨੂੰ ਨੌਕਰੀਆਂ ਦੇ ਵਿੱਚ ਵੀ ਪੂਰਾ ਆਪਾਂ ਉਹਨਾਂ ਨੂੰ ਵੱਧ ਚੜ੍ਹ ਕੇ ਯੋਗਦਾਨ ਦਈਏ। ਤੀਸਰਾ ਹੈ ਉਹਨਾਂ ਨੂੰ ਜਿਵੇਂ ਕਿ ਸਾਡੀਆਂ ਆਸ਼ਾ ਵਰਕਰ ਭੈਣਾਂ ਹੋ ਗਈਆਂ, ਮਿਡ ਡੇ ਮੀਲ ਜਾਂ ਆਂਗਣਵਾੜੀ ਸਾਡੀਆਂ ਭੈਣਾਂ ਨੇ, ਉਹਨਾਂ ਨੂੰ ਦੁੱਗਣੇ ਯੋਗਦਾਨ ਦੇ ਨਾਲ ਜ਼ਿਆਦਾ ਤਨਖਾਹ ਦੀ ਗੱਲ ਕੀਤੀ ਹੈ ਕਿ ਜਿੰਨਾ ਉਹਨਾਂ ਦਾ ਯੋਗਦਾਨ ਹੈ ਉਸ ਮੁਤਾਬਕ ਆਪਾਂ ਉਹਨਾਂ ਨੂੰ ਜ਼ਿਆਦਾ ਤਨਖਾਹ ਵੀ ਦੇਣੀ ਹੈ। ਸੋ ਮੈਂ ਪਹਿਲਾਂ ਵੀ ਜਿਵੇਂ ਕਿਹਾ, ਕਾਂਗਰਸ ਜੋ ਵਾਅਦਾ ਕਰਦੀ ਉਹ ਪੂਰਾ ਵੀ ਨਿਭਾਉਂਦੀ ਹੈ। ਸੋ ਜੋ ਵਾਅਦਾ ਕੀਤਾ ਹੈ ਮੇਰੀਆਂ ਆਸ਼ਾ ਵਰਕਰ ਭੈਣਾਂ ਨਾਲ, ਆਂਗਣਵਾੜੀ ਵਰਕਰ ਭੈਣਾਂ ਨਾਲ ਤੇ ਮਿਡ ਡੇ ਮੀਲ ਭੈਣਾਂ ਨਾਲ, ਇਹ ਜ਼ਰੂਰ ਹੋਊਗਾ। ਚੌਥਾ ਹੈ ਅਧਿਕਾਰ ਸਹੇਲੀ। ਕਈ ਵਾਰ ਕੀ ਹੁੰਦਾ ਕਿ ਸਾਡੀਆਂ ਜਿਹੜੀਆਂ ਔਰਤ ਭੈਣਾਂ, ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਸਾਡੇ ਕੀ ਅਧਿਕਾਰ ਨੇ, ਸਾਡੇ ਕੀ ਹੱਕ ਨੇ, ਸਾਡੇ ਲਈ ਕੀ ਕਾਨੂੰਨ ਬਣੇ ਆ। ਸੋ ਔਰਤਾਂ ਦੇ ਕਾਨੂੰਨੀ ਹੱਕਾਂ ਲਈ ਤੇ ਸਰਕਾਰੀ ਯੋਜਨਾਵਾਂ ਦੀ ਜਾਣਕਾਰੀ ਦੇਣ ਲਈ ਇੱਕ ਅਧਿਕਾਰ ਸਹੇਲੀ ਵੀ ਹਰ ਪੰਚਾਇਤ ਵਿੱਚ ਹੋਵੇਗੀ, ਜਿਹੜੀ ਕਿ ਉਹਨਾਂ ਨੂੰ ਜਾਣਕਾਰੀ ਦਊਗੀ ਭਾਈ ਤੁਹਾਡੇ ਇਹ ਕਾਨੂੰਨੀ ਹੱਕ ਹੈ, ਇਹ ਤੁਹਾਡਾ ਅਧਿਕਾਰ ਹੈ, ਤੁਸੀਂ ਇਸ ਨੂੰ ਹਾਸਲ ਕਰ ਸਕਦੇ ਹੋ। ਸੋ ਇਹ ਅਧਿਕਾਰ ਸਹੇਲੀ ਦੀ ਯੋਜਨਾ ਸਰਕਾਰ ਨੇ ਦਿੱਤੀ ਹੈ, ਕਾਂਗਰਸ ਪਾਰਟੀ ਨੇ। ਇੱਕ ਹੈ ਜੀ ਪੰਜਵੀਂ ਸਵਿਤਰੀ ਬਾਈ ਫੂਲੇ ਹੋਸਟਲ। ਕੰਮਕਾਜੀ ਔਰਤਾਂ ਲਈ ਹੋਸਟਲਾਂ ਦੀ ਗਿਣਤੀ ਵੀ ਦੁੱਗਣੀ ਕੀਤੀ ਜਾਊਗੀ, ਕਿਉਂਕਿ ਤੁਹਾਨੂੰ ਪਤਾ ਕਿ ਔਰਤਾਂ ਸਮਾਜ 'ਚ ਰਹਿੰਦੀਆਂ, ਉਹਨਾਂ ਨੂੰ ਠੀਕ ਹੈ ਬਾਹਰ ਅੰਦਰ ਜਾਣਾ ਪੈਂਦਾ, ਦੂਰ ਦੁਰਾਡੇ ਵੀ ਕੰਮ ਮਿਲਦਾ, ਪੜ੍ਹਾਈ ਲਈ ਵੀ ਚਾਹੇ ਲੈ ਲਓ, ਤਾਂ ਹੋਸਟਲ ਦਾ ਵੀ ਪੂਰਾ ਬੰਦੋਬਸਤ ਕੀਤਾ ਜਾਵੇਗਾ ਤਾਂ ਕਿ ਉਹਨਾਂ ਦੀ ਕੋਈ ਸਮਾਜਿਕ ਉੱਨਤੀ ਦੇ ਵਿੱਚ ਕੋਈ ਰੁਕਾਵਟ ਨਾ ਆ ਸਕੇ। ਸੋ ਇਹ ਜਿਹੜੀਆਂ ਹੈਗੀਆਂ ਰਾਹੁਲ ਗਾਂਧੀ ਜੀ ਨੇ ਔਰਤਾਂ ਦੇ ਨਾਲ ਨਾਰੀ ਨਿਆਂ ਦੀ ਗੱਲ ਕੀਤੀ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਨਾਰੀ ਬਿਨਾਂ ਇਹ ਸੰਸਾਰ ਪੂਰਾ ਨਹੀਂ ਹੈ।
ਕਿਉਂਕਿ ਜਿਵੇਂ ਇਹ ਵਾਅਦੇ ਹੋਏ ਨੇ, ਤੁਹਾਨੂੰ ਲੱਗਦਾ ਹੈ ਕਿ ਕਿਉਂਕਿ ਹਮੇਸ਼ਾ ਸਿਆਸਤ ਚੋਣਾਂ ਦੇ ਦੌਰ 'ਚ ਵਾਅਦੇ ਬੜੇ ਹੁੰਦੇ ਨੇ, ਪਰ ਉਹ ਵਾਅਦੇ ਸਿਰਫ ਵਾਅਦੇ ਹੀ ਰਹਿ ਜਾਂਦੇ ਹੁੰਦੇ ਨੇ। ਉਮੀਦ ਰੱਖੀ ਜਿਸ ਤਰ੍ਹਾਂ ਦੇ ਐਲਾਨ ਨੇ ਵੀ ਇੰਨੀ ਇੰਨੀ ਚੀਜ਼ਾਂ ਅਮਾਉਂਟਾਂ ਇਹ ਸਰਕਾਰ ਬਣਦੀ ਹੈ ਵੀ ਇਹ ਚੀਜ਼ਾਂ ਉਵੇਂ ਇੰਪਲੀਮੈਂਟ ਵੀ ਹੋ ਸਕਦੀਆਂ, ਕਿਤੇ ਕੈਪਟਨ ਸਰਕਾਰ ਤਰ੍ਹਾਂ ਜਿਵੇਂ ਸਮਾਰਟਫੋਨ ਗੱਲਾਂ 'ਚ ਹੀ ਰਹਿ ਗਏ, ਸਮਾਰਟਫੋਨ ਮਿਲੇ ਨਹੀਂ ਸੀ ਤੇ ਉਹ ਵੀ ਹਾਲਾਤ ਇਹਨਾਂ ਬਣ ਜਾਣ।
ਦੇਖੋ ਕਾਲੜ ਸਾਹਿਬ, ਤੁਹਾਡੀ ਗੱਲ ਦੇ ਵਿੱਚ ਗੱਲ ਹੈ, ਸਮਾਰਟਫੋਨ ਤੁਹਾਨੂੰ ਪਤਾ ਕਿ ਕਈ ਸਟੂਡੈਂਟਸ ਨੂੰ ਦਿੱਤੇ ਵੀ ਗਏ ਸੀਗੇ। ਇਹ ਗੱਲਾਂ ਨਹੀਂ ਰਹਿ ਜਾਂਦੀਆਂ, ਜਿਹੜੇ ਵਾਅਦੇ ਕਾਂਗਰਸ ਪਾਰਟੀ ਕਰਦੀ ਹੈ ਉਹ ਪੂਰੇ ਵੀ ਕਰਦੀ ਹੈ।
ਜੀ ਜੀ
ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਆਮ ਆਦਮੀ ਪਾਰਟੀ ਨੇ ਜਸਟ ਲੋਕ ਆਪਦੀ ਸੱਤਾ ਹਥਿਆਉਣ ਲਈ, ਆਪਦੀ ਸੱਤਾ ਲਿਆਉਣ ਲਈ ਸਿਰਫ ਲੋਕਾਂ ਦੇ ਦਿਮਾਗ 'ਚ ਭਰਿਆ ਕਿ 70 ਸਾਲਾਂ ਤੋਂ ਜੀ ਇਹਨਾਂ ਪਾਰਟੀਆਂ ਨੇ ਕੋਈ ਕੰਮ ਨਹੀਂ ਕੀਤਾ। ਤਾਂ ਉਹ ਪਾਰਟੀਆਂ ਲੋਕਾਂ 'ਚ ਜਾ ਕੇ ਦੱਸ ਸਕਦੀਆਂ, ਭਾਈ ਇਹ ਕੰਮ ਅਸੀਂ ਕੀਤੇ ਆ, ਚਾਹੇ ਹੁਣ ਤੱਕ ਜਿੰਨੇ ਹਸਪਤਾਲ ਬਣੇ ਆ, ਸਕੂਲ ਬਣੇ ਆ, ਨਹਿਰਾਂ ਬਣੀਆਂ ਨੇ, ਭਾਖੜਾ ਨਹਿਰ ਬਣੀ, ਉਹ ਕੌਣ ਲੈ ਕੇ ਆਇਆ ਪੰਜਾਬ ਦੇ ਵਿੱਚ?
ਹੂੰ
ਕਾਂਗਰਸ ਪਾਰਟੀ ਹੀ ਲੈ ਕੇ ਆਈ ਹੈ। ਉਹਨਾਂ ਨੇ ਵਾਅਦੇ ਕੀਤੇ ਆ। ਹੁਣ ਲੋਕ ਖੁਦ ਹੀ ਬੋਲਦੇ ਆ। ਦੇਖੋ, ਹੁਣ ਪਿਛਲੇ ਸਾਲ ਆਹ ਫਸਲਾਂ ਦਾ ਖਰਾਬਾ ਹੋਇਆ ਸੀ, ਬਠਿੰਡਾ ਜ਼ਿਲ੍ਹੇ ਦੇ ਵਿੱਚ ਬਹੁਤ ਹੋਇਆ, ਮੁਕਤਸਰ ਵੀ ਹੋਇਆ।
ਜੀ
ਖੁਦ ਲੋਕਾਂ ਨੂੰ ਪਤਾ ਹੈ ਵੀ ਕਿਹੜੀ ਪਾਰਟੀ ਨੇ ਕਿੰਨਾ ਕੰਮ ਕੀਤਾ ਹੈ। ਹੁਣ ਉੱਥੇ ਲੋਕ ਇਹਨਾਂ ਦਾ ਵਿਰੋਧ ਕਰ ਰਹੇ। ਉਹਨਾਂ ਨੇ ਕਿਹਾ ਭਾਈ ਸਾਹਿਬ, ਜਦੋਂ ਖੁੱਡੀਆਂ ਸਾਹਿਬ ਦਾ ਬੇਟਾ ਆਇਆ, ਵੀ ਜਦੋਂ ਸਾਡੀਆਂ ਫਸਲਾਂ ਖਰਾਬ ਹੋਈਆਂ ਸੀ ਨਾ ਕੈਪਟਨ ਆਪਣੇ ਕਾਂਗਰਸ ਸਰਕਾਰ ਦੇ ਸਮੇਂ, ਉਹਨਾਂ ਨੇ ਸਾਨੂੰ 17,000 ਰੁਪਏ ਮੁਆਵਜ਼ਾ ਦਿੱਤਾ ਹੈ ਤੇ ਪ੍ਰਕਾਸ਼ ਸਿੰਘ ਬਾਦਲ ਜੀ ਨੇ ਇੰਨਾ ਦਿੱਤਾ ਸੀ, ਤੁਸੀਂ ਘੱਟੋ ਘੱਟ 5,000 ਹੀ ਦੇ ਦਿਓ।
ਜੀ
ਆਮ ਆਦਮੀ ਪਾਰਟੀ ਨੂੰ ਕਹਿ ਰਹੇ ਸੀ ਉਹ, ਤੁਸੀਂ ਸਾਨੂੰ 2.5 ਸਾਲ ਹੋ ਗਏ, ਸਾਡਾ ਪਤਾ ਤਾਂ ਕੀ ਲੈਣਾ ਸੀ, ਸਾਨੂੰ ਮੁਆਵਜ਼ਾ ਵੀ ਨਹੀਂ ਦਿੱਤਾ।
ਜੀ
ਸੋ ਲੋਕਾਂ ਨੂੰ ਪਤਾ ਹੈ ਜਿਹੜਾ ਵਾਅਦਾ ਕਾਂਗਰਸ ਪਾਰਟੀ ਕਰਦੀ ਹੈ ਉਹ ਪੂਰਾ ਵੀ ਨਿਭਾਉਂਦੀ ਹੈ।
ਜੀ, ਇਹ ਮੇਰਾ ਲਾਸਟ ਸਵਾਲ ਸੀ। ਪਿਛਲੀ ਵਾਰੀ ਤਕਰੀਬਨ 2017 22 ਦੀ ਚੋਣਾਂ ਦੇ ਵਿੱਚ ਤਕਰੀਬਨ 50,000 ਤੋਂ ਕਾਂਗਰਸ 17,000 ਤੇ ਸਿਮਟ ਗਈ, ਜਿਹੜੀ 2022 17 ਦਾ ਰਿਜ਼ਲਟ ਸੀ। ਇਸ ਵਾਰੀ ਕੀ ਐਫਰਟ ਲੱਗ ਰਹੇ ਨੇ ਕਿ malout ਹਲਕੇ ਦੇ ਵਿੱਚੋਂ ਕਾਂਗਰਸ ਪਾਰਟੀ ਉਸ ਨੁਕਸਾਨ ਦੀ ਭਰਪਾਈ ਕਿਵੇਂ ਕਰੂਗੀ?
ਦੇਖੋ, ਅਸੀਂ ਲਗਾਤਾਰ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਲਗਾਤਾਰ ਜਾ ਰਹੇ ਹਾਂ, ਆਪਦਾ ਮੈਨੀਫੈਸਟੋ ਪਹੁੰਚਾ ਰਹੇ ਹਾਂ, ਡੋਰ ਟੂ ਡੋਰ ਕਰ ਰਹੇ ਹਾਂ। ਜਿੱਥੋਂ ਤੱਕ ਤੁਹਾਡੇ ਕਹਿਣ ਦੀ ਗੱਲ ਹੈ ਕਿ ਆਪਣਾ ਵੋਟ ਸ਼ੇਅਰ ਘਟਿਆ, ਠੀਕ ਹੈ, ਸਾਰੇ ਪੰਜਾਬ ਦੇ ਬਹੁਤ ਜ਼ਿਆਦਾ ਘਟਿਆ ਸੀਗਾ ਤਾਂ ਠੀਕ ਹੈ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਘਟਿਆ ਨਹੀਂ, ਬਹੁਤ ਜ਼ਿਆਦਾ ਘਟਿਆ ਸੀ, 50,000 ਤੋਂ 17,000 ਤੇ ਆਪਾਂ ਆ ਗਏ ਸੀ।
ਉਹ ਸਾਰੇ ਪੰਜਾਬ ਦੇ ਵਿੱਚ ਹੀ ਹੋਇਆ ਸੀ, ਇਕੱਲੇ malout ਦੀ ਗੱਲ ਨਹੀਂ ਕਰਦੀ, ਸਾਰੇ ਪੰਜਾਬ ਦੇ ਵਿੱਚ ਹੀ ਹੋਇਆ ਸੀ।
ਜੀ
ਉਹਦਾ ਕਾਰਨ ਕੀ ਸੀਗਾ?
ਜੀ
ਜਿਹੜੇ ਆਮ ਆਦਮੀ ਪਾਰਟੀ ਨੇ ਝੂਠੇ ਵਾਅਦੇ ਕੀਤੇ ਆ, ਲੋਕਾਂ ਨੂੰ ਉਹਨਾਂ ਨੇ ਸਬਜ਼ ਬਾਗ ਬਹੁਤ ਦਿਖਾਏ, ਪਰ ਲੋਕ ਹੁਣ ਜਾਗਰੂਕ ਹੋ ਗਏ। ਇਹ ਤੁਸੀਂ ਕਿਹਾ ਨਾ ਕਿ ਕਿਵੇਂ ਬਦਲੋਗੇ, ਇਹ ਲੋਕ ਹੀ ਬਦਲਣਗੇ, ਕਿਉਂਕਿ ਉਹਨਾਂ ਨੂੰ ਸੱਚਾਈ ਦਾ ਪਤਾ ਲੱਗ ਗਿਆ।
ਇਹ ਉਹਨੇ ਰਿਕਵਰੀ ਉਮੀਦ ਲੱਗ ਰਹੀ ਵੀ ਇਸ ਰਿਕਵਰੀ ਹੋਵੇ ਉਹ।
ਬਿਲਕੁਲ ਰਿਕਵਰੀ ਹੋਊਗੀ। ਲੋਕਾਂ ਨੂੰ ਸਭ ਪਤਾ ਲੱਗ ਚੁੱਕਿਆ ਕਿ ਇਹਨਾਂ ਨੇ ਸਾਨੂੰ ਸਬਜ਼ ਬਾਗ ਦਿਖਾਏ ਸੀ, 2.5 ਸਾਲ ਹੋ ਗਏ, ਅੱਜ ਤੱਕ ਕੋਈ ਵਾਅਦਾ ਪੂਰਾ ਨਹੀਂ ਹੋਇਆ। ਇਹ ਜਿਹੜੀ ਰਿਕਵਰੀ ਹੋਊਗੀ ਨਾ, ਇਹ ਲੋਕ ਹੀ ਇਹਨਾਂ ਨੂੰ ਦੱਸਣਗੇ। ਅਸੀਂ ਤਾਂ ਆਪਣੀ ਮਿਹਨਤ ਕਰ ਰਹੇ ਹਾਂ, ਸਾਡੇ ਵਰਕਰ ਸਾਹਿਬਾਨ, ਅਹੁਦੇਦਾਰ ਸਾਹਿਬਾਨ ਸਾਰੇ ਬੈਠੇ ਨੇ, ਸਤਿਕਾਰਯੋਗ ਸਾਡੇ, ਇਹ ਲਗਾਤਾਰ ਪਿੰਡਾਂ ਸ਼ਹਿਰਾਂ ਦੇ ਵਿੱਚ ਜਾ ਕੇ ਕੰਮ ਕਰ ਰਹੇ ਹੈ, ਤਾਂ ਲੋਕ ਵੀ ਸਾਨੂੰ ਪੂਰਾ ਰਿਸਪੌਂਸ ਦੇ ਰਹੇ ਆ ਕਿ ਜਿਵੇਂ ਸਾਨੂੰ ਆਮ ਆਦਮੀ ਪਾਰਟੀ ਨੇ ਧੋਖਾ ਦਿੱਤਾ ਨਾ, ਤੇ ਅਸੀਂ ਤੁਹਾਨੂੰ ਪੂਰਾ ਸਮਰਥਨ ਦੇਵਾਂਗੇ ਤੇ ਅਸੀਂ ਇਹਨਾਂ ਨੂੰ ਮਜ਼ਾ ਸਿਖਾਉਣਾ।
ਹੂੰ ਧੰਨਵਾਦ।
Thank you.
ਬੜਾ ਗਰੰਟੀ ਕਾਰਡ ਲੈ ਕੇ।
ਇੱਕ ਮਿੰਟ, ਇੱਕ ਮਿੰਟ। ਤੁਸੀਂ ਜਿਹੜਾ ਪ੍ਰੈਸ ਨੋਟ ਦਿਓਗੇ ਨਾ, ਇਹ ਸਕੀਮ ਆਲਰੇਡੀ ਅਸੀਂ ਕਰਨਾਟਕਾ ਤੇ ਤੇਲੰਗਾਨਾ 'ਚ ਲਾਗੂ ਕਰ ਚੁੱਕੇ ਹਾਂ।
malout ਵਾਸੀਆਂ ਲਈ ਖੁਸ਼ਖਬਰੀ! ਹੁਣ malout ਜਾਂ ਕਿਸੇ ਵੀ ਆਸੇ-ਪਾਸੇ ਦੇ ਸ਼ਹਿਰ ਤੋਂ ਕਿਸੇ ਵੀ ਸ਼ਹਿਰ ਜਾਣ ਲਈ ਤੁਸੀਂ ਬੁੱਕਫਾਸਟ ਕੰਪਨੀ ਦੀ ਟੈਕਸੀ ਬੁੱਕ ਕਰ ਸਕਦੇ ਹੋ, ਸਿਰਫ ਇੱਕ ਕਾਲ ਰਾਹੀਂ। ਬੁੱਕਫਾਸਟ ਤੁਹਾਨੂੰ ਸਭ ਤੋਂ ਸਸਤੀ ਅਤੇ ਭਰੋਸੇਯੋਗ ਟੈਕਸੀ ਪ੍ਰਦਾਨ ਕਰੇਗਾ। ਬੁੱਕਫਾਸਟ ਕੰਪਨੀ ਕੋਲ ਹਰ ਤਰ੍ਹਾਂ ਦੀ ਕਾਰ ਉਪਲਬਧ ਹੈ ਅਤੇ ਇਹਨਾਂ ਦੇ ਡਰਾਈਵਰ ਵੀ ਤਜਰਬੇਕਾਰ ਹਨ। ਜਿਵੇਂ malout ਤੋਂ ਦਿੱਲੀ ਲਈ ਟੈਕਸੀ ਬੁੱਕ ਕਰੋ ਸਿਰਫ 4999 ਰੁਪਏ ਵਿੱਚ। malout ਤੋਂ ਅੰਮ੍ਰਿਤਸਰ ਜਾਂ ਚੰਡੀਗੜ੍ਹ ਲਈ ਟੈਕਸੀ ਬੁੱਕ ਕਰੋ ਸਿਰਫ 3499 ਰੁਪਏ ਵਿੱਚ। ਬੁੱਕਫਾਸਟ ਨੂੰ ਅੱਜ ਹੀ ਕਾਲ ਕਰੋ ਅਤੇ ਆਪਣੀ ਯਾਤਰਾ ਸੁਖਾਵੀਂ ਬਣਾਓ।